ਇਹ ਮਿੱਤਰੋ ਪਹਿਲੀ ਵਾਰ ਦੇਖੀ ਹੈ, ਜਿਹਦੇ ਕਰਕੇ ਗੱਡੀ ਤੋਂ ਉਤਰਨਾ ਪੈ ਗਿਆ ਮੈਨੂੰ। ਇਹ ਉਹ ਖੂਹੀ ਹੈ ਜੀ Guru gobind singh ji ਨੇ ਜਿੱਥੇ ਦਾ ਜਲ ਛਕਿਆ ਸੀ। ਜੰਡ ਦੇ ਦਰਖਤ ਦੇ ਦਰਸ਼ਨ ਕਰੋ, ਬਹੁਤ ਪੁਰਾਣਾ ਦਰਖਤ ਹੈ ਵੀਰੋ, ਸ੍ਰੀ Guru gobind singh ji ਦੇ ਟਾਈਮ ਦਾ। ਦਰਸ਼ਨ ਕਰੋ ਗੁਰਦੁਆਰਾ ਸ੍ਰੀ ਚਰਨ ਕੰਵਲ ਸਾਹਿਬ ਮਾਛੀਵਾੜਾ। ਲੁਧਿਆਣਾ ਸ਼ਹਿਰ ਹੈ ਲੁਧਿਆਣਾ, ਇੱਥੇ ਇਹੀ ਕੁਝ ਚੱਲਣਾ ਸਾਰਾ ਦਿਨ। ਇੱਥੇ ਸ੍ਰੀ Guru gobind singh ji ਨੇ ਸ਼ਬਦ ਉਚਾਰਨ ਕੀਤਾ ਸੀ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਇੱਥੇ ਕੋਈ ਭੇਦਭਾਵ ਨਹੀਂ ਹੈ। ਗੱਜ ਕੇ ਬੁਲਾਓ ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਮੇਰੇ ਮਿੱਤਰੋ, ਅੱਜ ਅਸੀਂ ਜਾ ਰਹੇ ਹਾਂ ਗੁਰਦੁਆਰਾ ਚਰਨ ਕੰਵਲ ਸਾਹਿਬ, ਜੋ ਕਿ ਹਨ ਮਾਛੀਵਾੜੇ 'ਚ। ਇੱਥੇ ਦਾ ਇਤਿਹਾਸ ਤੁਹਾਨੂੰ ਉੱਥੇ ਜਾ ਕੇ ਦੱਸਾਂਗਾ, ਮਾਛੀਵਾੜੇ ਦੇ ਜੰਗਲਾਂ 'ਚ ਕਿਵੇਂ Guru ਗੋਬਿੰਦ ਸਿੰਘ ਸਾਹਿਬ ਜੀ ਆਏ ਸੀ, ਜੋ ਵੀ ਹੈ ਤੁਹਾਨੂੰ ਸਾਰਾ ਇਤਿਹਾਸ ਉੱਥੇ ਦੱਸਾਂਗਾ। ਫਿਲਹਾਲ ਆਪਾਂ ਚੰਡੀਗੜ੍ਹ ਰੋਡ ਤੇ ਪੈ ਗਏ ਹਾਂ ਜੀ। ਦੇਖੋ ਤੁਸੀਂ, ਉਹੀ ਭੀੜ ਭਰਿਆ ਲੁਧਿਆਣਾ, ਉਹੀ ਸਾਰਾ ਕੁਝ। ਅੱਜ ਵੋਟਾਂ ਹਨ, ਫਿਰ ਵੀ ਦੇਖੋ ਭੀੜ ਕਾਫੀ ਹੈ। ਕੋਈ ਐਸੀ ਗੱਲ ਨਹੀਂ ਕਿ ਵੋਟਾਂ ਤੇ ਰੋਡਾਂ ਖਾਲੀ ਨੇ, ਸੜਕਾਂ ਖਾਲੀ ਨੇ, ਨਹੀਂ, ਬਿਲਕੁਲ ਉੱਦਾਂ ਹੀ ਭੀੜ ਹੈ ਜਿੱਦਾਂ ਆਮ ਹੁੰਦੀ ਹੈ। ਚੰਡੀਗੜ੍ਹ ਰੋਡ ਤੇ ਥੋੜ੍ਹਾ ਬਹੁਤ ਲੱਗਾ ਜਾਮ, ਹਾਈਵੇ ਤੇ ਪੈ ਜਾਂਗੇ, ਫਿਰ ਤੁਹਾਨੂੰ ਦਿਖਾਵਾਂਗਾ ਮੈਂ ਸਾਰੇ ਨਜ਼ਾਰੇ। ਵਧੀਆ ਸਿੰਪਲ ਔਰ ਸਾਫ ਸੁਥਰਾ ਰੋਡ ਹੈ। ਜਿਵੇਂ ਕਿ ਮੈਂ ਹਰ ਵਾਰੀ ਕਹਿੰਦਾ, Punjab ਦੀਆਂ ਸੜਕਾਂ, Punjab ਦੇ ਰੋਡਸ ਬਹੁਤ ਵਧੀਆ ਬਣ ਗਏ ਹਨ। ਇਹ ਸਿਫਤ ਹੈ ਵੀ Punjab ਸਰਕਾਰ ਦੀ, ਸੜਕ ਕੋਈ ਵੀ ਟੁੱਟੀ ਨਹੀਂ, ਆਲਮੋਸਟ ਸਾਰੇ ਰੋਡ ਸਾਫ਼ ਹੀ ਨੇ, ਵਧੀਆ ਹੀ ਨੇ। ਜਿਹੜੇ ਮੇਰੇ ਵੀਰ ਕਿਤੇ ਬਾਹਰ ਬੈਠੇ ਹਨ, ਦੇਖ ਲਓ, ਲੁਧਿਆਣੇ ਤੋਂ ਚੰਡੀਗੜ੍ਹ ਵੱਲ ਨੂੰ ਜੇ ਜਾਈਏ ਆਪਾਂ ਤਾਂ ਰਸਤੇ ਦੇ ਵਿੱਚ ਸਮਰਾਲਾ ਆਉਂਦਾ, ਸਮਰਾਲੇ ਤੋਂ ਖੱਬੇ ਮੁੜ ਕੇ Machiwara ਪਿੰਡ ਹੈ, ਉੱਥੇ ਆਉਂਦੇ ਨੇ ਗੁਰਦੁਆਰਾ ਚਰਨ ਕੰਵਲ ਸਾਹਿਬ। ਅੱਜ ਅਸੀਂ ਚੱਲੇ ਹਾਂ ਉੱਧਰ ਹੀ ਤੇ ਥੋੜ੍ਹੀ ਬਹੁਤ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰ ਲਈਏ। ਜਿਵੇਂ ਕੱਲਾ ਸਿੱਧਾ Gurdwara ਸਾਹਿਬ ਦੀ ਵੀਡੀਓ ਤੁਸੀਂ ਬਹੁਤ ਦੇਖੀਆਂ ਹੋਣਗੀਆਂ, ਮੈਂ ਤੁਹਾਨੂੰ ਥੋੜ੍ਹੀ ਰਸਤੇ ਦੀ ਵੀਡੀਓ ਵੀ ਦਿਖਾਣਾ ਤਾਂ ਕਿ ਤੁਹਾਡੇ ਨਾਲ ਥੋੜ੍ਹਾ ਜੁੜੇ ਰਹੀਏ, ਤੁਹਾਨੂੰ ਲੱਗੇ ਹਾਂ ਬਈ ਵਾਕਈ ਅਸੀਂ ਵੀ ਨਾਲ ਚੱਲੇ ਹਾਂ, ਇੱਦਾਂ ਮਹਿਸੂਸ ਹੋਵੇ, ਤਾਂ ਥੋੜ੍ਹੀ ਕੋਸ਼ਿਸ਼ ਕਰੀਦੀ ਹੈ ਰਾਹ ਦੀ ਵੀਡੀਓ ਵੀ ਬਣਾ ਲਈਏ। ਤੇ ਪੂਰੀ ਦੇਖਿਆ ਕਰੋ ਵੀਡੀਓ ਤਾਂ ਕਿ ਤੁਹਾਨੂੰ ਇੱਕ ਇੱਕ ਚੀਜ਼ ਪਤਾ ਲੱਗੇ, ਇੱਕ ਇੱਕ ਚੀਜ਼ ਸਮਝ ਆਵੇ, ਪੂਰਾ ਪੂਰਾ ਕੱਲਾ ਕੱਲਾ ਇਤਿਹਾਸ ਸਮਝ ਆਵੇ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਆਹ ਦੇਖੋ ਜੀ, ਚੰਡੀਗੜ੍ਹ ਰੋਡ ਕਿਸੇ ਟਾਈਮ ਬਿਲਕੁਲ ਅੱਧੀ ਹੁੰਦੀ ਸੀ, ਅੱਧੀ, ਇਹ ਡਬਲ ਹੋ ਗਈ ਹੈ ਜੀ ਸੜਕ, ਪੂਰੀ ਡਬਲ। ਇੱਥੇ ਤਾਂ ਚਲੋ ਰੋਡ ਹੀ ਰੋਡ ਤੁਹਾਨੂੰ ਦਿਖ ਰਹੀ ਹੈ, ਅੱਗੇ ਫਲਾਈਓਵਰ ਕਾਫੀ ਬਣ ਗਏ, ਜਿੱਥੋਂ ਕਿ ਚੰਡੀਗੜ੍ਹ ਜਾਣ ਲਈ ਹੁਣ ਵੱਧ ਤੋਂ ਵੱਧ 1 ਘੰਟਾ ਲੱਗਦਾ ਹੈ ਜੀ ਲੁਧਿਆਣੇ ਤੋਂ। 1 ਘੰਟੇ ਦਾ ਰਸਤਾ ਰਹਿ ਗਿਆ, ਜਿਹੜੇ ਪਹਿਲਾਂ 2 ਘੰਟੇ ਲੱਗਦੇ ਸੀ। ਬੱਸ 'ਚ ਲੱਗਦਾ ਹਲੇ ਵੀ 1.5 ਪੌਣੇ 2 ਘੰਟੇ, ਬਟ ਆਪਣੀ ਗੱਡੀ 'ਚ 1 ਘੰਟਾ ਹੀ ਲੱਗਦਾ ਹੈ। ਤੇ ਇਹ ਜਿਹੜਾ ਚਰਨ ਕੰਵਲ Gurdwara ਸਾਹਿਬ ਹੈ, ਇੱਥੇ ਪਹੁੰਚਣ 'ਚ ਕਰੀਬ ਅੱਧਾ ਘੰਟਾ ਲੱਗੇਗਾ। ਜੇ ਬੱਸ 'ਚ ਜਾਓਗੇ ਇੱਥੇ ਘੰਟੇ ਤੋਂ ਵੀ ਜ਼ਿਆਦਾ ਲੱਗੇਗਾ, ਕਿਉਂ ਪਿੰਡਾਂ ਪੁੰਡਾਂ 'ਚ ਹੋ ਕੇ ਜਾਣਾ, ਥੋੜ੍ਹਾ ਟਾਈਮ ਲੈਂਦੀ ਹੈ ਬੱਸ। ਸੱਜੇ ਖੱਬੇ ਦੇ ਨਜ਼ਾਰੇ ਦੇਖੋ ਸਾਰੇ, ਪੂਰੀ ਵਧੀਆ ਰੋਡ ਬਣੀ ਹੋਈ ਆ। ਦੇਖੋ ਗੱਡੀ ਕਿੱਦਾਂ ਲੋਕੀ ਚਲਾਉਂਦੇ ਹਨ, ਸੜਕ ਦੇ ਵਿੱਚ ਹੀ ਬ੍ਰੇਕ ਮਾਰ ਲਈ ਬੰਦੇ ਨੇ। ਹੁਣ ਬੰਦਾ ਕੀ ਕਰੇ, ਕਿਹਦੇ ਕਿਹਦੇ ਨਾਲ ਲੜੇ, ਸਾਰਾ ਦਿਨ ਇਹੀ ਕੁਝ ਚੱਲਦਾ ਜੀ ਇੱਥੇ। ਲੁਧਿਆਣਾ ਸ਼ਹਿਰ ਹੈ ਲੁਧਿਆਣਾ, ਇੱਥੇ ਇਹੀ ਕੁਝ ਚੱਲਣਾ ਸਾਰਾ ਦਿਨ।
ਕੱਲੇ ਕੱਲੇ ਬੰਦੇ ਕੋਲ ਲਾਇਸੈਂਸ ਹੈ, ਬਟ ਗੱਡੀ ਚਲਾਉਣ ਲਈ ਆਪਣੀ ਮਰਜ਼ੀ ਕਰਦਾ ਹਰ ਬੰਦਾ। ਮਿੱਤਰੋ, ਪਹਿਲਾ ਮੋੜ ਦੇਖੋ ਆਉਣ ਵਾਲਾ ਹੈ, ਉਹ ਸਾਹਮਣੇ Machiwara ਲਿਖਿਆ ਖੱਬੇ ਹੱਥ ਤੇ ਸਿੱਧਾ ਹੈ ਮੋਹਾਲੀ। ਇਹ ਹੁਣ ਚੌਂਕ ਸਮਰਾਲੇ ਦਾ ਚੌਂਕ ਆ ਗਿਆ, ਇੱਥੋਂ ਖੱਬੇ ਮੁੜਾਂਗੇ ਤੇ ਮਾਛੀਵਾੜੇ ਸਾਹਿਬ ਨੂੰ ਜਾਣ ਵਾਲੀ ਰੋਡ ਆ ਜਾਏਗੀ। ਪਹਿਲਾਂ ਰੋਡ ਕਿਸੇ ਟਾਈਮ 'ਚ ਕਾਫੀ ਟੁੱਟੀ ਸੀ, ਬਟ ਹੁਣ ਬਿਲਕੁਲ ਨਵੀਂ ਬਣੀ ਹੋਈ ਹੈ ਰੋਡ। ਪਿੱਛੇ ਜੇ ਮੈਂ ਗਿਆ ਸੀ ਹੋਲੀ ਨੂੰ, ਹੋਲੀਆਂ ਤੇ ਗਿਆ ਸੀ। ਹੁਣ ਦੇਖੋ ਅੱਜ ਪਤਾ ਲੱਗੂਗਾ ਕੋਈ ਟੁੱਟੀ ਤਾਂ ਨਹੀਂ ਸੜਕ, ਵੈਸੇ ਨਾਲੋਂ ਨਾਲ ਰਿਪੇਅਰ ਹੋ ਜਾਂਦੀ ਹੈ। ਆ ਖੱਬੇ ਆ ਗਿਆ ਜੀ ਮੋੜ Gurudwara machiwara ਸਾਹਿਬ ਵੱਲ ਨੂੰ ਜਾਣ ਦਾ। ਇਹ ਦੇਖੋ ਜੀ ਸਮਰਾਲਾ ਪਿੰਡ ਆ ਗਿਆ। ਜੇ ਮੇਰੇ ਕੋਈ ਵੀਰ ਬਾਹਰਲੀ ਕੰਟਰੀ 'ਚ ਹੈਗੇ ਸਮਰਾਲੇ ਤੋਂ, ਆ ਦੇਖੋ ਮਿੱਤਰੋ ਤੁਹਾਡਾ ਆ ਗਿਆ ਜੀ ਸ਼ਹਿਰ ਤੇ ਨਾਲੇ ਪਿੰਡ, ਜੋ ਵੀ ਕਹਿ ਲਓ, ਇਹ ਤਾਂ ਸ਼ਹਿਰ ਹੀ ਬਣ ਗਿਆ ਜੀ ਹੁਣ। ਕਿਸੇ ਜ਼ਮਾਨੇ ਪਿੰਡ ਸੀ, ਹੁਣ ਤਾਂ ਸ਼ਹਿਰ ਹੀ ਬਣ ਗਏ ਸਾਰੇ। ਕੋਈ ਪਿੰਡ ਪੁੰਡ ਨਹੀਂ ਰਹੇ, ਸ਼ਹਿਰ ਸਾਰੇ ਵੱਡੇ ਵੱਡੇ ਸ਼ਹਿਰ ਬਣ ਗਏ। ਸੱਜੇ ਖੱਬੇ ਚਾਰੇ ਪਾਸੇ ਦੇਖੋ ਦੁਕਾਨਾਂ ਹੀ ਦੁਕਾਨਾਂ ਖੁੱਲ ਗਈਆਂ ਹਨ। ਜੋ ਚੀਜ਼ ਤੁਸੀਂ ਮੰਗੋ ਇੱਥੇ ਮਿਲ ਜੂਗੀ। ਤੇ ਸ਼ਹਿਰ ਹੀ ਹੈ ਫਿਰ, ਪਿੰਡ ਕਿਹੜਾ ਰਹਿ ਗਿਆ। ਆਹ ਗੰਨੇ ਦੀ ਟਰਾਲੀ ਦੇਖੋ ਮਿੱਤਰੋ, ਅੱਜ ਵੀ ਉੱਦਾਂ ਹੀ ਜਾਂਦੀ ਹੈ ਜਿੱਦਾਂ ਪਹਿਲਾਂ ਜਾਂਦੀਆਂ ਸੀ ਗੰਨੇ ਦੀਆਂ ਟਰਾਲੀਆਂ। ਆਹ ਐਸੀ ਚੀਜ਼ ਮੈਂ ਦੇਖੀ ਹੈ ਮਿੱਤਰੋ, ਪਹਿਲੀ ਵਾਰ ਦੇਖੀ ਹੈ, ਜਿਹਦੇ ਕਰਕੇ ਗੱਡੀ ਤੋਂ ਉਤਰਨਾ ਪੈ ਗਿਆ ਮੈਨੂੰ। ਤੁਹਾਨੂੰ ਦਿਖਾ ਦਿੰਨਾ ਚੀਜ਼ ਕੀ ਹੈ, ਮੈਨੂੰ ਕਮੈਂਟ 'ਚ ਜ਼ਰੂਰ ਦੱਸਿਓ ਇਹਨੂੰ ਕਹਿੰਦੇ ਕੀ ਹੈ। ਆ ਨੇੜਿਓਂ ਦੇਖੋ, ਆ ਤੂੜੀ ਨੂੰ ਜਿਵੇਂ ਕਿਸੇ ਮੈਟ ਦੇ ਵਿੱਚ ਆਪਾਂ ਲਪੇਟ ਕੇ ਰੱਖਿਆ ਹੋਵੇ ਉਹ ਚੀਜ਼ ਹੈ। ਔਰ ਕਾਫੀ ਪਈ ਹੈ, ਥੋੜੀ ਬਹੁਤੀ ਨਹੀਂ ਹੈ ਇਹ। ਬੰਡਲਾਂ ਦੇ ਬੰਡਲ ਪਏ ਹਨ ਦੇਖੋ, ਧਾਕਾਂ ਲੱਗੀਆਂ, ਧਾਕਾਂ ਜਿਹਨੂੰ ਕਹਿੰਦੇ ਹਨ ਉਹ ਹੈ ਇਹ। ਕੀ ਕੰਮ ਆਉਂਦੀ ਹੈ ਇੱਥੇ ਕੋਈ ਹੈ ਨਹੀਂ, ਨਹੀਂ ਤੇ ਮੈਂ ਪੁੱਛ ਵੀ ਲੈਂਦਾ। ਤੁਸੀਂ ਜ਼ਰੂਰ ਦੱਸਿਓ ਕਮੈਂਟ 'ਚ ਚੀਜ਼ ਕੀ ਹੈ ਇਹ। ਪਿੰਡਾਂ ਵਾਲੇ ਜਿਹੜੇ ਲੋਕ ਨੇ ਜਿਨ੍ਹਾਂ ਨੂੰ ਸਾਰਾ ਪਤਾ ਉਹ ਦੱਸ ਦਿਓ। ਦੇਖੋ ਸ਼ਹਿਰੀਆਂ ਦਾ ਕੋਈ ਦੱਸ ਨਹੀਂ ਪਾਊਗਾ, ਰੇਅਰ ਹੀ ਹੋਊਗਾ ਕੋਈ ਜੋ ਦੱਸੂਗਾ। ਆਹ ਦੇਖੋ ਤੁਸੀਂ ਚਾਰੇ ਪਾਸੇ ਕਿੰਨੀ ਸਮੱਗਰੀ ਪਈ ਹੈ ਦੇਖੋ। ਪਤਾ ਕਰਦੇ ਆ ਕਿਸੇ ਤੋਂ ਕੰਮ ਕੀ ਆਂਦੀ ਹੈ ਇਹ। ਸੜਕਾਂ ਦੇਖ ਲਓ ਕਿੰਨੀਆਂ ਸ਼ਾਨਦਾਰ ਨੇ। ਕਿਸੇ ਟਾਈਮ ਦੀ ਟੁੱਟੀ ਸੜਕ ਅੱਜ ਦੀ ਬਿਲਕੁਲ ਬਿਲਕੁਲ ਵਧੀਆ ਸੜਕ ਹੈ। ਕਮੈਂਟ 'ਚ ਜ਼ਰੂਰ ਦੱਸਿਓ ਚੀਜ਼ ਕੀ ਹੈ ਇਹ। ਆਹ ਖੜੀ ਜੀ ਆਪਣੀ ਪਿਆਰੀ ਫੋਰਚੂਨਰ ਤੇ ਇੱਧਰ ਪਈ ਹੈ ਤੂੜੀ ਤੇ ਇੱਧਰ ਦੇਖੋ ਰੋਡ। ਆ ਲਓ ਜੀ ਬੋਰਡ ਆ ਗਿਆ Machiwara, ਕਟਾਣੀ ਕਲਾਂ, ਕੁੰਮ ਕਲਾਂ, ਰਸਤੇ ਸਾਰੇ ਆ ਗਏ। ਇੱਧਰ ਸੱਜੇ ਹੱਥ ਜੇ ਆਪਾਂ ਜਾਈਏ ਕਟਾਣੀ ਸਾਹਿਬ ਨੂੰ ਰਸਤਾ ਜਾਂਦਾ ਹੈ, ਜਿਹਦੀ ਵੀਡੀਓ ਮੈਂ ਪਾਵਾਂਗਾ ਥੋੜੇ ਦਿਨ ਬਾਅਦ, ਜਾਂ ਪਾ ਵੀ ਦਿੱਤੀ ਹੋ ਸਕਦੀ ਹੈ ਇਸ ਟਾਈਮ ਤੱਕ। ਇਹ ਕਟਾਣੀ ਸਾਹਿਬ ਨੂੰ ਰਸਤਾ ਉੱਧਰ ਜਾਂਦਾ ਤੇ ਆ ਸਿੱਧਾ ਜਾਂਦਾ ਮਾਛੀਵਾੜੇ ਨੂੰ। ਆ ਦੇਖੋ ਮਿੱਤਰੋ ਚਾਰੇ ਪਾਸੇ ਮਾਹੌਲ ਦੇਖੋ ਤੁਸੀਂ ਪਿੰਡਾਂ ਦਾ, ਕਿੰਨਾ ਵਧੀਆ ਮਾਹੌਲ ਹੈ ਇਸ ਟਾਈਮ। ਪੂਰੀ ਖਿੜੀ ਧੁੱਪ ਤੇ ਨਜ਼ਾਰੇ ਬੰਨੇ ਹੋਏ ਜੀ ਪੂਰੇ ਮੌਸਮ ਨੇ।
ਆਹ ਦੇਖੋ, ਆਹ ਖੇਤਾਂ 'ਚ ਮੇਰੇ ਖਿਆਲ ਨਾਲ ਲੱਗੀ ਹੋਈ ਹੈ ਇਹ। ਆਹ ਚਿੱਟਾ ਚਿੱਟਾ ਲਿਫਾਫਾ ਤੁਸੀਂ ਦੂਰ ਦੇਖ ਰਹੇ ਹੋਵੋਗੇ, ਸਟ੍ਰਾਬੇਰੀ ਲੱਗੀ ਹੈ ਮੇਰੇ ਖਿਆਲ ਨਾਲ, ਸਟ੍ਰਾਬੇਰੀ ਇੱਦਾਂ ਹੀ ਲੱਗਦੀ ਹੈ ਸਟ੍ਰਾਬੇਰੀ। ਆ ਗਈ ਮਿੱਤਰੋ ਸੋਹਣੀ ਜਿਹੀ ਰੋਡ, ਜਿਹਦਾ ਆਪਾਂ ਵੇਟ ਕਰਦੇ ਹਾਂ। ਚਾਰੇ ਪਾਸੇ ਪੇੜ ਹੈ, ਸੜਕ ਮਾੜੀ ਜਿਹੀ ਟੁੱਟੀ ਹੋਈ ਹੈ, ਬਟ ਉਹਦਾ ਨਜ਼ਾਰਾ ਪੂਰਾ। ਆਹ ਦੇਖੋ, ਚਾਰੇ ਪਾਸੇ ਤੁਹਾਨੂੰ ਨਜ਼ਰ ਆਉਣਗੇ ਪੇੜ ਹੀ ਪੇੜ, ਵਿੱਚ ਵਿਚਾਲੇ ਚੱਲਦੀ ਹੈ ਗੱਡੀ। ਸਫੈਦਿਆਂ ਦੇ ਸੈਂਟਰ ਜਾ ਰਹੇ ਆਪਾਂ। ਸੜਕ ਰਿਪੇਅਰ ਹੈ, ਬਟ ਰਿਪੇਅਰਡ ਸੜਕ ਹੈ, ਕੋਈ ਜ਼ਿਆਦਾ ਵਧੀਆ ਨਹੀਂ ਹੈਗੀ, ਬਟ ਚਲੋ ਫਿਰ ਵੀ ਠੀਕ ਹੈ, ਮਾੜੀ ਨਹੀਂ ਹੈ। ਟੋਏ ਨਹੀਂ ਹੈਗੇ, ਟੋਏ ਹੋਣ ਫਿਰ ਦਿੱਕਤ ਆਉਂਦੀ ਹੈ। ਸੰਗਤੋ, ਮਾਛੀਵਾੜੇ ਸ਼ਹਿਰ ਦੇ ਵਿੱਚ ਅਸੀਂ ਗਏ ਹਾਂ ਪਹੁੰਚ, ਤੇ ਹੁਣ ਇੱਥੋਂ ਸਾਹਮਣੇ Gurdwara ਸਾਹਿਬ ਦਾ ਗੇਟ ਦਿਖੇਗਾ ਤੁਹਾਨੂੰ, ਉੱਥੋਂ ਵੜਾਂਗੇ ਤੇ ਉੱਥੇ ਲਿਖਿਆ ਹੋਏਗਾ ਜੋ ਤੁਹਾਨੂੰ ਉਹ ਵੀ ਦਿਖਾਉਂਦਾ ਸਾਰਾ। ਜਿਹੜੇ ਵੀਰ ਮੇਰੇ ਮਾਛੀਵਾੜੇ ਸਾਹਿਬ ਤੋਂ ਹਨ, ਦੇਖ ਲਓ ਜੀ ਆਪਣਾ ਸ਼ਹਿਰ ਤੁਸੀਂ ਕਿੰਨਾ ਤਰੱਕੀ ਕਰ ਗਿਆ ਹੈ। ਰਸ਼ ਲੁਧਿਆਣੇ ਵਰਗਾ ਹੈ ਜੀ ਇੱਥੇ, ਲੁਧਿਆਣੇ ਵਰਗਾ। ਉਹ ਸਾਹਮਣੇ ਬੋਰਡ ਲੱਗਾ ਹੈ ਜੀ, ਗੁਰਦੁਆਰਾ ਚਰਨ ਕੰਵਲ ਸਾਹਿਬ। ਆਹ ਦੇਖੋ ਜੀ, ਗੁਰਦੁਆਰਾ ਸ੍ਰੀ ਚਰਨ ਕੰਵਲ ਸਾਹਿਬ ਪਾਤਸ਼ਾਹੀ ਦਸਵੀਂ ਜੀ ਦਾ ਬੋਰਡ ਲੱਗਾ ਹੈ। ਇੱਧਰ ਅਸੀਂ ਮੁੜ ਜਾਂਦੇ ਹਾਂ ਤੇ Gurdwara ਸਾਹਿਬ ਪਹੁੰਚਦੇ ਹਾਂ। ਬਸ 2 ਮਿੰਟ ਦਾ ਹੀ ਰਸਤਾ ਹੈ ਜੀ ਬਿਲਕੁਲ ਇੱਥੋਂ। ਆ ਲਓ ਜੀ, ਦੂਜਾ ਬੋਰਡ ਆ ਗਿਆ, ਗੁਰਦੁਆਰਾ ਸ੍ਰੀ ਚਰਨ ਕੰਵਲ ਸਾਹਿਬ। ਬਸ ਇਸ ਤੋਂ ਬਾਅਦ ਕੋਈ ਮੋੜ ਨਹੀਂ ਹੈ ਵੀਰੋ, ਸਿੱਧਾ ਆਪਾਂ Gurdwara ਸਾਹਿਬ ਹੀ ਪਹੁੰਚਾਂਗੇ। ਪੂਰਾ ਰੌਣਕ ਵਾਲਾ ਬਾਜ਼ਾਰ ਹੈ। ਦੇਖੋ ਸੱਜੇ ਖੱਬੇ ਦੁਕਾਨਾਂ ਦੇਖੋ ਜ਼ਬਰਦਸਤ। ਆ ਦੇਖੋ ਜੀ, ਸੱਜੇ ਪੂਰਾ ਵੋਟਾਂ ਦਾ ਮਾਹੌਲ ਹੈ, ਖੱਪ ਪਈ ਹੈ ਪੂਰੀ। ਆ ਗਿਆ ਜੀ Gurdwara ਸਾਹਿਬ ਦਾ ਬਿਲਕੁਲ ਬਾਹਰਲਾ ਵਿਊ। ਬਸ ਅਸੀਂ ਪਹੁੰਚ ਗਏ, Gurdwara ਸਾਹਿਬ ਬਿਲਕੁਲ ਨੇੜੇ ਹੀ ਹੈ। ਇੱਧਰ ਅਜਾਇਬ ਘਰ ਹੈ, ਅਜਾਇਬ ਘਰ ਪਾਰ ਕਰਕੇ Gurdwara ਸਾਹਿਬ। ਕਾਫੀ ਰਸ਼ ਹੈ ਅੱਜ ਵੀ, ਸ਼ਾਇਦ ਛੁੱਟੀ ਕਰਕੇ ਰਸ਼ ਹੈ, ਵੋਟਾਂ ਕਰਕੇ ਛੁੱਟੀ ਹੈ, ਬਟ ਦੇਖਦੇ ਹਾਂ ਅੰਦਰ ਜਾ ਕੇ ਪਤਾ ਲੱਗੂਗਾ। ਗੱਡੀ ਲਾਉਂਦੇ ਹਾਂ ਪਾਰਕਿੰਗ 'ਚ, ਫਿਰ ਦੇਖਦੇ ਹਾਂ। ਆ Gurdwara ਸਾਹਿਬ ਦੀ ਬਾਹਰੋਂ ਭੀੜ ਦੇਖੋ ਜੀ ਤੁਸੀਂ ਪੂਰੀ ਸੰਗਤ ਦੀ। ਆ ਸੱਜੇ ਪਾਸੇ ਰਾਈਟ ਹੈਂਡ ਸਾਈਡ ਤੇ Gurdwara ਸਾਹਿਬ ਹਨ, ਸ੍ਰੀ ਚਰਨ ਕੰਵਲ ਸਾਹਿਬ। ਤੇ ਮੈਂ ਹੁਣੇ ਕਰਾਨਾ ਦਰਸ਼ਨ ਤੁਹਾਨੂੰ, ਜਦ ਤੱਕ ਆਪਾਂ ਗੱਡੀ ਲਾਈਏ ਪਹਿਲਾਂ ਪਾਰਕਿੰਗ 'ਚ। ਸਾਰਿਆਂ ਨਾਲੋਂ ਪਹਿਲਾ ਕੰਮ ਹੈ ਗੱਡੀ ਪਾਰਕਿੰਗ, ਬਾਕੀ ਗੱਲਾਂ ਬਾਅਦ 'ਚੋਂ। ਮਿੱਤਰੋ, ਪੂਰਾ ਰਸ਼ ਹੈ ਇੱਥੇ, ਕੋਈ ਖਾਲੀ ਨਹੀਂ ਹੈ। ਜਿਵੇਂ ਮੈਂ ਕਿਹਾ ਸ਼ਾਇਦ ਔਨ ਡੇ ਆਏ ਹਾਂ ਤੇ ਰਸ਼ ਨਹੀਂ ਹੋਊਗਾ, ਬਹੁਤ ਜ਼ਿਆਦਾ ਰਸ਼ ਹੈ। ਛੁੱਟੀ ਦਾ ਮਾਹੌਲ ਹੈ ਅੱਜ, ਇਸ ਕਰਕੇ ਰਸ਼ ਹੀ ਰਸ਼ ਹੈ। ਦੇਖੋ, ਗੱਡੀ ਲਗਾਉਣ ਦੀ ਜਗ੍ਹਾ ਨਹੀਂ ਮਿਲਦੀ ਸਾਨੂੰ ਪਾਰਕਿੰਗ 'ਚ। ਦੇਖੋ ਜੀ, ਅੱਜ ਔਨ ਡੇ ਤੇ ਕਿੰਨਾ ਰਸ਼ ਹੈ, ਪੂਰੀ ਭੀੜ ਹੈ Gurdwara ਸਾਹਿਬ, ਕਿਉਂਕਿ ਪੂਰੇ Punjab 'ਚ ਮੇਰੇ ਖਿਆਲ ਨਾਲ ਇਲੈਕਸ਼ਨ ਚੱਲ ਰਹੇ ਨੇ, ਇਸ ਕਰਕੇ ਛੁੱਟੀ ਦਾ ਮਾਹੌਲ ਹੈ ਤੇ ਸਾਰੀ ਦੁਨੀਆ ਇੱਧਰ ਆਈ ਹੋਈ ਹੈ। ਤੇ ਚਾਰੇ ਪਾਸੇ ਗੱਡੀਆਂ ਪਾਰਕਿੰਗ ਲਾਉਣ ਤੱਕ ਦੀ ਜਗ੍ਹਾ ਨਹੀਂ ਹੈਗੀ ਇੱਥੇ, ਕਿਸੇ ਤਰੀਕੇ ਗੱਡੀ ਲੱਗੀ ਹੈ ਬਸ। ਆਹ ਦੇਖੋ, ਚਾਰੇ ਪਾਸੇ ਦਾ ਮਾਹੌਲ ਦੇਖੋ, ਚਾਰੇ ਪਾਸੇ ਦਾ ਤੁਸੀਂ ਰਸ਼ ਦੇਖੋ, ਕਿੰਨੀ ਸੰਗਤ ਆਈ ਹੈ Gurdwara ਸਾਹਿਬ 'ਚ। ਆਹ Gurdwara ਸਾਹਿਬ ਦਾ ਬਾਹਰ ਦਾ ਸਾਰਾ ਵਿਊ ਦੇਖ ਲਓ ਤੁਸੀਂ। ਦੁਕਾਨਾਂ ਲੱਗੀਆਂ ਹਨ ਪੂਰੀਆਂ ਹਰ ਚੀਜ਼ ਦੀਆਂ, ਜੋ ਮਰਜ਼ੀ ਇੱਥੋਂ ਚਾਹੋ ਤੁਸੀਂ ਲੈ ਸਕਦੇ ਹੋ। ਇੱਧਰਲੇ ਸਾਈਡ ਸਾਰੀਆਂ ਦੁਕਾਨਾਂ ਨਾ ਦੇਖੋ ਤੇ ਇੱਧਰ ਵੀ ਦੁਕਾਨਾਂ ਹਨ ਸਾਰੀਆਂ। ਕਾਫੀ ਵੱਡਾ ਸ਼ਹਿਰ ਬਣ ਗਿਆ ਜੀ Machiwara, ਛੋਟਾ ਮੋਟਾ ਨਹੀਂ ਰਿਹਾ।
ਆਹ ਦੇਖੋ ਜੀ, ਕਰੋਕਰੀ ਦੀ ਦੁਕਾਨਾਂ ਵੀ ਬਣੀਆਂ ਨੇ Gurdwara ਸਾਹਿਬ ਦੇ ਬਾਹਰ, ਬਹੁਤ ਸੋਹਣੀ ਤਰ੍ਹਾਂ ਸਜਾਈਆਂ ਹੋਈਆਂ ਦੁਕਾਨਾਂ। ਆਹ ਦੇਖੋ ਦੁਕਾਨਾਂ ਕਿੰਨੀ ਸੋਹਣੀ ਤਰ੍ਹਾਂ ਸਜਾਈਆਂ, ਨਾਲ ਖਿਡੌਣੇ ਵਗੈਰਾ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਦਰਸ਼ਨ ਕਰੋ ਗੁਰਦੁਆਰਾ ਸ੍ਰੀ ਚਰਨ ਕੰਵਲ ਸਾਹਿਬ ਮਾਛੀਵਾੜਾ। ਇਹ ਐਂਟਰੀ ਗੇਟ ਹੈ ਜੀ, ਇੱਥੋਂ ਹੁਣ ਕਰਦੇ ਐਂਟਰੀ ਤੇ ਅੰਦਰ ਚੱਲਦੇ ਹਾਂ। ਦੇਖੋ ਸੰਗਤ ਕਿੰਨੀ ਆਈ ਹੋਈ ਅੱਜ। ਐਂਟਰੀ ਕਰ ਲਈਏ ਜੀ Gurdwara ਸਾਹਿਬ ਦੀ। ਸਾਹਮਣੇ ਜਾਵਾਂਗੇ, ਲੈਫਟ ਸਾਈਡ ਤੇ ਜੋੜਾ ਘਰ ਹੈ, ਜੋੜੇ ਉਤਾਰਾਂਗਾ, ਫਿਰ ਉਸ ਤੋਂ ਬਾਅਦ ਚੱਲਾਂਗੇ Darbar sahib ਦੇ ਅੰਦਰ। ਜੇ ਤਾਂ ਅੰਦਰਲੀ ਵੀਡੀਓ ਬਣਾਉਣ ਦਿੱਤੀ ਤਾਂ ਬਣਾ ਲਾਂਗਾ, ਜੇ ਨਹੀਂ ਬਣਾਉਣ ਦਿੱਤੀ ਫਿਰ ਤੁਹਾਨੂੰ ਬਾਹਰਲੇ ਦਰਸ਼ਨ ਕਰਾ ਦਾਂਗਾ ਸਾਰੇ, ਜਿੰਨੇ ਵੀ ਹੋ ਸਕੇ ਸਾਰੇ ਦੇ ਸਾਰੇ। ਆਹ ਲੈਫਟ ਤੇ ਜੋੜਾ ਘਰ ਹੈ, ਉੱਧਰ ਚੱਲਦੇ ਹਾਂ। ਸੰਗਤ ਦੇਖੋ ਕਿੰਨੀ ਹੈ ਅੱਜ। ਆਮ ਤਰ੍ਹਾਂ ਦੇ ਆਮ ਦਿਨ ਤੇ ਇੰਨੀ ਸੰਗਤ ਨਹੀਂ ਹੁੰਦੀ। ਇਹ ਜੋੜਾ ਘਰ ਆ ਗਿਆ ਜੀ Gurdwara ਸਾਹਿਬ ਦਾ। ਜੋੜੇ ਜਮ੍ਹਾਂ ਕਰਾਉਂਦੇ ਹਾਂ ਜੀ, ਫਿਰ ਇੱਥੋਂ ਨਿਕਲਦੇ ਹਾਂ। ਬਿਲਕੁਲ ਐਂਟਰੀ 'ਚ ਵੜਦੇ ਹਾਂ ਸਾਰ ਜੋੜਾ ਘਰ ਹੈ ਲੈਫਟ ਤੇ। ਜੋੜੇ ਜਮ੍ਹਾਂ ਕਰਾ ਦਿੱਤੇ ਨੇ ਮਿੱਤਰੋ ਸਾਰੇ, ਤੁਹਾਨੂੰ ਕਰਾਨਾ ਦਰਸ਼ਨ। ਇਸ ਸਾਈਡ ਸਰੋਵਰ ਸਾਹਿਬ ਹੈ ਤੇ ਉਧਰ ਵੀ ਕੁਛ ਹੈ, ਤੁਹਾਨੂੰ ਸਾਰਾ ਦਿਖਾਵਾਂਗਾ। ਇੱਧਰ ਦੇਖੋ ਠੰਡਾ ਜਲ, ਜਦੋਂ ਮਰਜ਼ੀ ਠੰਡਾ ਜਲ ਛਕੋ ਤੇ ਅੰਦਰ ਜਾਓ। ਇਹ Gurdwara ਸਾਹਿਬ ਵੱਲ ਨੂੰ ਜਾਣ ਦਾ ਮੇਨ ਰਸਤਾ, ਜਿੱਧਰੋਂ Darbar sahib 'ਚ ਐਂਟਰੀ ਹੋਵੇਗੀ। ਹੱਥ ਧੋਨੇ ਹਾਂ, ਪੈਰ ਧੋਨੇ ਹਾਂ, ਫਿਰ ਚੱਲਦੇ ਹਾਂ। ਦਰਸ਼ਨ ਕਰੋ ਜੀ Gurudwara machiwara ਚਰਨ ਕੰਵਲ ਸਾਹਿਬ। ਇੱਧਰ ਵੀ Darbar sahib ਹਨ ਤੇ ਲੱਗਦਾ ਬਾਬਾ ਜੀ ਦਾ ਸਰੂਪ ਇੱਧਰ ਵੀ ਪਿਆ ਹੈ। ਸਭ ਤੋਂ ਪਹਿਲਾਂ ਨਿਸ਼ਾਨ ਸਾਹਿਬ ਵੱਲ ਮੱਥਾ ਟੇਕਦੇ ਹਾਂ, ਫਿਰ ਅੰਦਰ ਚੱਲਦੇ ਹਾਂ। ਆਹ ਨਿਸ਼ਾਨ ਸਾਹਿਬ ਦੇ ਦਰਸ਼ਨ ਕਰੋ Gurudwara machiwara ਦੇ। ਪਰਿਕਰਮਾ ਕਰ ਲਈਏ ਨਿਸ਼ਾਨ ਸਾਹਿਬ ਦੀ, ਫਿਰ ਮੈਂ ਚੱਲਦਾ ਅੰਦਰ। ਇੱਥੇ Guru gobind singh ji ਦੀ ਤਸਵੀਰ ਬਣੀ ਹੋਈ ਹੈ, ਜਦੋਂ ਮਾਛੀਵਾੜੇ ਦੇ ਜੰਗਲਾਂ ਵਿੱਚ ਆਰਾਮ ਕਰਦੇ ਹੋਏ ਦਿਖਾਇਆ ਗਿਆ ਹੈ। ਤੇ ਇਹ ਅੱਜ ਦਾ ਮੁੱਖ ਵਾਕ ਪੜ੍ਹ ਲਓ ਜੀ, ਸਕਰੀਨਸ਼ਾਟ ਲੈ ਕੇ ਪੜ੍ਹ ਲਓ ਅੱਜ ਦਾ ਮੁੱਖ ਵਾਕ।
ਮਿੱਤਰੋ, Gurdwara ਸਾਹਿਬ ਦੇ ਅੰਦਰ ਜਦੋਂ ਤੱਕ ਤੁਸੀਂ ਦਰਸ਼ਨ ਕਰੋ Darbar sahib ਦੇ, ਉਨੀ ਦੇਰ ਮੈਂ ਤੁਹਾਨੂੰ ਸੰਖੇਪ ਇਤਿਹਾਸ ਦੱਸ ਦੇਣਾ ਹਾਂ। ਦਸਮ ਪਿਤਾ ਸ੍ਰੀ Guru gobind singh ji ਆਪਣੇ ਵੱਡੇ ਸਾਹਿਬਜ਼ਾਦੇ ਅਤੇ ਕੁਝ ਸਿੰਘਾਂ ਦੀ ਸ਼ਹੀਦੀ ਤੋਂ ਬਾਅਦ ਚਮਕੌਰ ਦੀ ਗੜ੍ਹੀ ਤੋਂ ਚਾਲੇ ਪਾ ਕੇ ਪਿੰਡ ਚੂਹੜਪੁਰ ਵਿਖੇ ਪਹੁੰਚ ਕੇ ਇੱਕ ਝਾੜ ਹੇਠਾਂ ਵਿਸ਼ਰਾਮ ਕੀਤਾ, ਜਿੱਥੇ ਹੁਣ ਗੁਰਦੁਆਰਾ ਸ੍ਰੀ ਝਾੜ ਸਾਹਿਬ ਸੁਸ਼ੋਭਿਤ ਹਨ। Guru ਜੀ ਨੇ ਝਾੜ ਸਾਹਿਬ ਤੋਂ ਪਿੰਡ ਪਵਾਤ, ਸਹਿਜੋ ਮਾਜਰਾ ਹੁੰਦੇ ਹੋਏ ਮਾਛੀਵਾੜੇ ਦੇ ਜੰਗਲਾਂ ਨੂੰ ਭਾਗ ਲਾਏ। Guru ਜੀ ਨੇ ਇੱਥੇ ਇੱਕ ਖੂਹ ਤੇ ਪਹੁੰਚ ਕੇ ਜਲ ਛਕਿਆ, ਫਿਰ ਜੰਡ ਦੇ ਦਰਖਤ ਹੇਠ ਖੂਹ ਤੋਂ ਲਿਆਂਦੀ ਮਿੱਟੀ ਦੀ ਟਿੰਡ ਨੂੰ ਸਿਰਹਾਣੇ ਰੱਖ ਕੇ ਆਰਾਮ ਕੀਤਾ। ਉਹ ਖੂਹ ਅਤੇ ਜੰਡ ਦਾ ਦਰਖਤ ਅੱਜ ਵੀ ਮੌਜੂਦ ਹਨ। Darbar sahib ਤੋਂ ਬਾਹਰ ਨਿਕਲ ਕੇ ਤੁਹਾਨੂੰ ਉਸ ਇਤਿਹਾਸਕ ਖੂਹ ਅਤੇ ਜੰਡ ਦੇ ਦਰਖਤ ਦੇ ਦਰਸ਼ਨ ਕਰਾਉਂਦਾ ਹਾਂ। ਵੀਡੀਓ ਪੂਰੀ ਅੰਤ ਤੱਕ ਦੇਖਿਓ, ਕਾਫੀ ਇਤਿਹਾਸਕ Gurdwara ਸਾਹਿਬ ਹਨ। ਤੁਹਾਨੂੰ ਵੱਧ ਤੋਂ ਵੱਧ ਇਤਿਹਾਸ ਬਾਰੇ ਇਸ ਵੀਡੀਓ ਜਾਣਕਾਰੀ ਦਿਆਂਗਾ। ਇਹ ਸੰਖੇਪ ਇਤਿਹਾਸ ਸੀ, ਬਾਕੀ ਤੁਸੀਂ ਸਕਰੀਨਸ਼ਾਟ ਲੈ ਕੇ ਸਾਰਾ ਪੜ੍ਹ ਸਕਦੇ ਹੋ।
ਸਾਧ ਸੰਗਤ, ਇਹ ਸਾਰੀ ਆਵਾਜ਼ ਮੈਂ Darbar sahib ਤੋਂ ਬਾਹਰ ਜਾ ਕੇ ਵੌਇਸ ਓਵਰ ਦਿੱਤੀ ਹੈ, ਨਾ ਕਿ Darbar sahib ਵਿੱਚ ਮੈਂ ਕੋਈ ਗੱਲ ਕੀਤੀ ਹੈ।
Gurdwara sahib ਦੇ ਅੰਦਰੋਂ ਆ ਗਿਆ ਦਰਸ਼ਨ ਕਰਕੇ, ਬਾਅਦ ਵਿੱਚੋਂ ਮੈਂ ਸਾਰੀ ਵੌਇਸ ਓਵਰ ਦਿਆਂਗਾ। Darbar sahib ਦੇ ਅੰਦਰ ਆਪਾਂ ਗੱਲ ਨਹੀਂ ਕਰ ਸਕਦੇ। ਤੇ ਹੁਣ ਲੈਂਦੇ ਹਾਂ ਪ੍ਰਸ਼ਾਦ, ਫਿਰ ਇੱਥੋਂ ਅੱਗੇ ਚੱਲਦੇ ਹਾਂ। ਇੱਥੋਂ ਪ੍ਰਸ਼ਾਦ ਲੈਂਦੇ ਹਾਂ ਮਿੱਤਰੋ, ਫਿਰ ਅੱਗੇ ਚੱਲਦੇ ਹਾਂ। ਪ੍ਰਸ਼ਾਦ ਲੈ ਲਿਆ ਜੀ, ਹੁਣ ਚੱਲਦੇ ਹਾਂ, ਬਾਕੀ ਸਾਰਾ ਇਤਿਹਾਸ ਜਾਣਦੇ ਹਾਂ। ਗੁਰਦੁਆਰਾ ਤੁਸੀਂ ਦੇਖੋਗੇ ਹਰ ਧਰਮ ਹਰ ਜਾਤ ਦਾ ਬੰਦਾ ਤੁਹਾਨੂੰ ਮਿਲੇਗਾ ਇੱਥੇ। ਇੱਥੇ ਕੋਈ ਭੇਦਭਾਵ ਨਹੀਂ ਹੈ। ਇੱਥੇ ਵੀ ਦੇਖੋ ਜੀ, ਊੜਾ ਆੜਾ ਪੂਰਾ ਲਿਖਿਆ ਹੋਇਆ, ਨਾਲ ਲਿਖਿਆ ਅੰਮ੍ਰਿਤ ਛਕੋ Singh ਸਜੋ, ਨਾਲ ਮੁਹਾਰਨੀ ਅਲੈਂਕਣਾ ਦੁਲੈਂਕਣਾ ਦਾ ਵੀ ਨਾਲ ਹੀ ਬੋਰਡ ਲੱਗਿਆ ਹੋਇਆ ਹੈ। ਤੇ ਇੱਧਰੋਂ ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਦੀ ਰਸੀਦ ਲੈ ਸਕਦੇ ਹੋ। ਸਾਹਮਣੇ ਜੰਡ ਦਾ ਦਰਖਤ ਹੈ ਜਿੱਥੇ ਸ੍ਰੀ Guru gobind singh ji ਨੇ ਸ਼ਬਦ ਉਚਾਰਨ ਕੀਤਾ ਸੀ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਆਹ ਦੇਖੋ ਇੱਥੇ ਆਹ ਬੋਰਡ ਲੱਗਾ ਹੈ ਤੇ ਲਿਖਿਆ ਹੋਇਆ ਹੈ, ਇਹ ਸ਼ਬਦ ਸ੍ਰੀ Guru gobind singh ji ਨੇ ਇਸ ਜੰਡ ਹੇਠ ਉਚਾਰਨ ਕੀਤਾ ਸੀ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਬਾਕੀ ਸਾਰਾ ਸਕਰੀਨਸ਼ਾਟ ਤੁਸੀਂ ਲੈ ਲਿਓ। ਤੇ ਇਸ ਜਗ੍ਹਾ ਤੇ ਗੁਰਦੁਆਰਾ ਚਰਨ ਕੰਵਲ ਸਾਹਿਬ ਮਾਛੀਵਾੜੇ ਦਾ ਇਤਿਹਾਸ ਵੀ ਲਿਖਿਆ ਹੋਇਆ ਸਾਰਾ, ਇਹ ਵੀ ਸਕਰੀਨਸ਼ਾਟ ਤੁਸੀਂ ਲੈ ਕੇ ਪੜ੍ਹ ਸਕਦੇ ਹੋ। ਬਾਕੀ ਤੁਹਾਨੂੰ ਮੈਂ ਦੱਸ ਦਾਂਗਾ ਇਤਿਹਾਸ। ਜੰਡ ਦੇ ਦਰਖਤ ਦੇ ਦਰਸ਼ਨ ਕਰੋ। ਆਹ ਬਹੁਤ ਪੁਰਾਣਾ ਦਰਖਤ ਹੈ ਵੀਰੋ, ਸ੍ਰੀ Guru gobind singh ji ਦੇ ਟਾਈਮ ਦਾ। ਸਾਰੇ ਐਂਗਲ ਲਾ ਕੇ ਖੜਾਇਆ ਗਿਆ ਇਹਨੂੰ ਤਾਂ ਕਿ ਥੱਲੇ ਨਾ ਡਿੱਗੇ। ਸੰਗਤ ਆਰਾਮ ਕਰਦੀ ਹੈ, ਪੂਰਾ ਸ਼ੈੱਡ ਜਿਹਾ ਪਿਆ ਹੋਇਆ, ਬਹੁਤ ਵਧੀਆ ਮਾਹੌਲ ਜਿਹਾ ਇੱਥੇ ਬਣਿਆ। ਤੁਸੀਂ ਆਰਾਮ ਵੀ ਕਰ ਸਕਦੇ ਹੋ, ਬਹਿ ਸਕਦੇ ਹੋ ਥੋੜ੍ਹੀ ਦੇਰ। ਗਰਮੀਆਂ ਦੇ ਵਿੱਚ ਛਾਂ ਰਹਿੰਦੀ ਹੈ ਤੇ ਉੱਧਰਲੇ ਪਾਸੇ ਧੁੱਪ ਵੀ ਹੈਗੀ, ਜੇ ਸਰਦੀਆਂ 'ਚ ਬੈਠਣਾ ਤਾਂ ਧੁੱਪ 'ਚ ਬਹਿ ਜਾਓ, ਜਿਵੇਂ ਕਿ ਸੰਗਤ ਬੈਠੀ ਹੋਈ ਹੈ। ਜੰਡ ਦੇ ਦਰਖਤ ਦੇ ਤੁਹਾਨੂੰ ਦਰਸ਼ਨ ਕਰਾ ਦਿੱਤੇ। ਹੁਣ ਅਸੀਂ ਚੱਲਦੇ ਹਾਂ ਖੂਹ ਵੱਲ, ਜਿਹੜਾ Gurdwara sahib ਦਾ ਖੂਹ ਹੈ ਜਿੱਥੇ Guru gobind singh ji ਨੇ ਜਲ ਛਕਿਆ ਸੀ, ਉੱਧਰ ਚੱਲਦੇ ਹਾਂ। ਫਿਰ ਤੁਹਾਨੂੰ ਲੰਗਰ ਹਾਲ ਦੇ ਵੀ ਦਰਸ਼ਨ ਕਰਾਂਦਾ। ਮਿੱਤਰੋ, ਸਾਡੇ ਖੁੱਲ੍ਹ ਗਏ ਭਾਗ। ਇੱਥੇ ਨਿਹੰਗ ਸਿੰਘਾਂ ਦਾ ਪ੍ਰੋਗਰਾਮ ਚੱਲ ਰਿਹਾ ਤੇ ਸਾਰੀ ਸੰਗਤ ਇੱਧਰ ਬੈਠੀ ਹੋਈ ਹੈ। ਦੇਖੋ ਚਾਰੇ ਪਾਸੇ ਦਾ ਵਿਊ ਦੇਖ ਲਓ ਤੁਸੀਂ। ਇਹ ਸਾਡਾ ਨਸੀਬ ਹੈ ਜੋ ਸਾਨੂੰ ਇਹ ਦਰਸ਼ਨ ਕਰਨ ਨੂੰ ਮਿਲ ਗਿਆ। ਆਹ ਦੇਖੋ ਜੀ ਪੂਰਾ ਵਿਊ। ਇੱਧਰ ਸ਼ਸਤਰ ਵੀ ਪਏ ਹਨ, ਉਹਨਾਂ ਦੇ ਦਰਸ਼ਨ ਵੀ ਤੁਹਾਨੂੰ ਕਰਾ ਦਿੱਤੇ ਹਨ। ਆਹ ਪੂਰਾ ਵਿਊ ਦੇਖੋ ਤੁਸੀਂ, ਇੱਧਰ ਸਾਰੀ ਸੰਗਤ ਬੈਠੀ ਹੋਈ ਹੈ, ਸੰਗਤ ਦਰਸ਼ਨ ਵੀ ਕਰ ਲਓ ਤੇ Gurdwara sahib ਦਾ ਵਿਊ ਵੀ ਇੱਥੋਂ ਦਿਖ ਰਿਹਾ ਤੁਹਾਨੂੰ। ਆਹ ਦੇਖੋ ਜੀ, ਚੱਕਰ ਚੱਲ ਰਿਹਾ ਹੈ ਨਿਹੰਗ ਸਿੰਘਾਂ ਦਾ, ਸ਼ਸਤਰ ਚਲਾਉਣ ਦਾ ਮੁਕਾਬਲਾ ਚੱਲ ਰਿਹਾ ਹੈ। ਜ਼ਿਆਦਾ ਵੱਡੀ ਵੀਡੀਓ ਨਹੀਂ ਬਣਾ ਸਕਾਂਗੇ, ਜਿੰਨੀ ਕੁ ਹੋ ਸਕੀ ਤੁਹਾਨੂੰ ਦਿਖਾ ਦਿੰਦਾ। ਇਹ ਦੇਖੋ ਤੇ ਤੁਸੀਂ ਸਮਝੋ ਇਹਨੂੰ ਕੀ ਸਿੱਖੀ ਦਾ ਇਤਿਹਾਸ ਹੈ।
ਸੰਗਤੋ, ਹੁਣ ਤੁਹਾਨੂੰ ਖੂਹ ਦੇ ਦਰਸ਼ਨ ਕਰਾਨਾ ਹਾਂ ਜਿੱਥੋਂ ਧੰਨ ਧੰਨ ਸ੍ਰੀ Guru gobind singh ji ਨੇ ਜਲ ਛਕਿਆ ਸੀ, ਤੇ ਉਸ ਖੂਹ ਵੱਲ ਚੱਲਿਆ ਹਾਂ। ਇਸ ਤੋਂ ਬਾਅਦ ਫਿਰ ਲੰਗਰ ਹਾਲ ਜਾਵਾਂਗੇ ਤੇ ਲੰਗਰ ਕਰਾਂਗੇ। ਇਸ ਪਾਸੇ ਖੂਹ ਹੈ, ਜਦੋਂ ਸਾਹਮਣੇ ਗੇਟ ਲੱਗਾ ਉਧਰ ਖੂਹ ਹੈ, ਉਧਰ ਚੱਲਦੇ ਹਾਂ ਤੇ ਉਧਰ ਫਿਰ ਤੁਹਾਨੂੰ ਕਰਾਨਾ ਦਰਸ਼ਨ। ਅੱਜ ਪ੍ਰੋਗਰਾਮ ਚੱਲ ਰਿਹਾ ਸੀ ਤੇ ਨਿਹੰਗ ਸਿੰਘਾਂ ਦੀ ਪੂਰੀ ਟੀਮ ਇੱਥੇ ਆਈ ਹੋਈ ਹੈ। ਮਿੱਤਰੋ, ਪੂਰਾ ਜ਼ੋਰ ਲਾਈਦਾ ਵਧੀਆ ਤੋਂ ਵਧੀਆ ਵੀਡੀਓ ਬਣਾਈਏ, ਕਿਸੇ ਤਰੀਕੇ ਵੀ ਕੋਈ ਕਮੀ ਨਾ ਛੱਡੀਏ। ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜ਼ਰੂਰ। ਹੌਸਲਾ ਅਫਜ਼ਾਈ ਬਹੁਤ ਜ਼ਿਆਦਾ ਹੁੰਦੀ ਹੈ, ਤੁਹਾਡਾ ਪਿਆਰ ਹੀ ਬਹੁਤ ਜ਼ਰੂਰੀ ਹੈ। ਅੱਗੇ ਹੌਸਲਾ ਮਿਲਦਾ, ਹਿੰਮਤ ਮਿਲਦੀ ਹੈ। ਬਹੁਤ ਮਿਹਨਤ ਲੱਗਦੀ ਮਿੱਤਰੋ, ਟਾਈਮ ਵੀ ਕੱਢਣਾ ਪੈਂਦਾ ਹੈ ਤੇ ਆਣਾ ਜਾਣਾ ਵੀ ਪੈਂਦਾ ਹੈ। ਸਾਰਾ ਕੁਝ ਕਰਕੇ ਜਾ ਕੇ ਇੱਕ ਵੀਡੀਓ ਬਣਦੀ ਹੈ ਬੜੀ ਮਿਹਨਤ ਨਾਲ। ਲੋ ਜੀ, ਪਹੁੰਚ ਗਏ ਹਾਂ ਜੀ ਖੂਹੀ ਸਾਹਿਬ ਵੱਲ ਤੇ ਇੱਥੇ ਦੇ ਕਰੋ ਦਰਸ਼ਨ ਤੇ ਅੰਦਰ Darbar sahib ਦੇ ਵੀ ਦਰਸ਼ਨ ਕਰਾਂਦਾ। ਇੱਥੇ ਵੀ Darbar sahib ਰੱਖੇ ਹੋਏ ਨੇ, ਇੱਥੇ ਵੀ ਬਾਬਾ ਜੀ ਦੀ ਸਵਾਰੀ ਪਈ ਹੈ। ਤੇ ਖੂਹੀ ਸਾਹਿਬ ਦੇ ਦਰਸ਼ਨ ਕਰਾਨਾ, ਫਿਰ ਤੁਹਾਨੂੰ Darbar sahib ਦੇ ਕਰਾਨਾ। ਇਹ ਉਹ ਖੂਹੀ ਹੈ ਜੀ Guru gobind singh ji ਨੇ ਜਿੱਥੇ ਦਾ ਜਲ ਛਕਿਆ ਸੀ। ਆਹ ਦੇਖੋ, ਸ਼ੀਸ਼ਾ ਲੱਗਾ ਹੋਇਆ ਹੈ। ਜਿੰਨੀ ਹੋ ਸਕੇ ਵੀਡੀਓ ਦਿਖਾ ਸਕਦਾ ਤੁਹਾਨੂੰ ਦਿਖਾ ਦਿੰਦਾ ਹਾਂ ਮੈਂ। ਇੱਧਰ ਨਿਸ਼ਾਨ ਸਾਹਿਬ ਵੀ ਲੱਗਾ ਹੋਇਆ ਹੈ। ਇੱਥੋਂ ਖੂਹੀ ਚੋਂ ਪਾਣੀ ਬਾਹਰ ਕੱਢਿਆ ਜਾਂਦਾ ਹੈ, ਪੁਰਾਣੇ ਜ਼ਮਾਨੇ ਦਾ ਲੱਗਾ। ਦੇਖੋ, ਇੱਧਰ ਸਰੋਵਰ ਸਾਹਿਬ ਹਨ, ਉੱਧਰ ਵੀ ਜਾਣਾ ਹਾਂ ਹੁਣ ਮੈਂ। ਤੇ ਇੱਧਰ ਖੂਹੀ ਸਾਹਿਬ ਹਨ ਤੇ ਇਹ Darbar sahib ਹਨ ਜੋ ਖੂਹੀ ਦੇ ਬਿਲਕੁਲ ਨਾਲ ਬਣੇ ਹੋਏ ਨੇ। ਸਾਰਾ ਵਿਊ ਦੇਖ ਲਓ ਤੁਸੀਂ ਚਾਰੇ ਪਾਸੇ ਦਾ। ਹੁਣ ਚੱਲਦੇ ਹਾਂ Darbar sahib ਦੇ ਅੰਦਰ।
ਹਰਿ ਅੰਮ੍ਰਿਤ ਬਾਣੀ ਰਾਮ ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ।
ਖੂਹ ਸਾਹਿਬ ਦਾ ਸਾਰਾ ਇਤਿਹਾਸ ਲਿਖਿਆ ਹੈ, ਸਕਰੀਨਸ਼ਾਟ ਲੈ ਕੇ ਪੜ੍ਹ ਲਿਓ ਸਾਧ ਸੰਗਤ ਜੀ। ਬਾਕੀ ਤੁਹਾਨੂੰ ਮੈਂ ਦੱਸ ਹੀ ਦਿੱਤਾ ਹੈ ਜੋ ਵੀ ਸੀਗਾ ਸਾਰਾ, ਤੇ ਜਿੰਨਾ ਹੋ ਸਕੇ ਦੱਸ ਦਈਦਾ ਤਾਂ ਬਾਕੀ ਪੜ੍ਹ ਲਿਆ ਕਰੋ, ਸਕਰੀਨਸ਼ਾਟ ਲੈ ਕੇ ਪੜ੍ਹ ਲਿਆ ਕਰੋ। ਆ ਸਾਰਾ ਵਿਊ ਦੁਬਾਰਾ ਦੇਖ ਲਓ ਇੱਕ ਵਾਰੀ। ਹੁਣ ਨਿਕਲਦੇ ਹਾਂ ਸਰੋਵਰ ਸਾਹਿਬ ਵੱਲ। ਸਰੋਵਰ ਸਾਹਿਬ ਦੇ ਦਰਸ਼ਨ ਕਰੋ ਮਿੱਤਰੋ।
ਤੀਸਰੀ ਪਈ ਆ ਪੈਰ ਤੇ।
ਲੋਕੀ ਛਿੱਟੇ ਮਾਰ ਕੇ ਜਨਮ ਸਫਲ ਕਰ ਰਹੇ ਨੇ ਤੇ ਮੈਂ ਵੀ ਚੱਲਦਾ ਹਾਂ ਤੇ ਛਿੱਟਾ ਮਾਰਦਾ ਹਾਂ। ਇਹ ਸਾਰਾ ਇੱਧਰ ਦੇਖੋ ਸਰੋਵਰ ਸਾਹਿਬ ਹਨ ਤੇ ਇੱਧਰ Gurdwara ਸਾਹਿਬ ਦੀ, Darbar sahib ਦੀ ਬਿਲਡਿੰਗ ਹੈ। ਇੱਥੇ ਮੱਛੀਆਂ ਵਗੈਰਾ ਨਜ਼ਰ ਨਹੀਂ ਆ ਰਹੀਆਂ ਹਾਲੇ ਫਿਲਹਾਲ। ਖੂਹ ਸਾਹਿਬ ਤੇ ਸਰੋਵਰ ਸਾਹਿਬ ਵੱਲੋਂ ਨਿਕਲ ਗਿਆ ਜੀ, ਹੁਣ ਚੱਲਦੇ ਹਾਂ ਲੰਗਰ ਹਾਲ ਵੱਲ। ਮਿੱਤਰੋ, ਚੱਲੇ ਹਾਂ Gurudwara machiwara ਸਾਹਿਬ ਦੇ ਲੰਗਰ ਹਾਲ 'ਚ। ਆਹ ਦੇਖੋ ਜੀ, ਲੰਗਰ ਹਾਲ ਦੇ ਦਰਸ਼ਨ ਕਰੋ, ਆਹ ਸੰਗਤ ਦੇ ਦਰਸ਼ਨ ਕਰੋ, ਲੰਗਰ ਕਰਦੀ ਹੋਈ ਸੰਗਤ। ਤੇ ਇੱਧਰ ਭਾਂਡਾ ਲੈਣਾ ਹਾਂ ਤੇ ਚੱਲਦਾ ਹਾਂ। ਚਾਰੇ ਪਾਸੇ ਦਰਸ਼ਨ ਕਰ ਲਓ, ਉਹਨਾਂ ਰਸ਼ ਨਹੀਂ ਹੈ ਅੱਜ। ਤੇ ਸੰਡੇ ਵਗੈਰਾ ਆਓ ਤਾਂ ਕਾਫੀ ਰਸ਼ ਮਿਲੇਗਾ ਤੁਹਾਨੂੰ ਲੰਗਰ ਹਾਲ 'ਚ। ਲੇਟ ਵੀ ਹੋ ਗਿਆ ਪ੍ਰੋਗਰਾਮ, ਟਾਈਮ ਵੀ 4 ਵੱਜ ਗਏ ਤੇ 4, 4:30 ਵਜੇ ਲੰਗਰ ਹਾਲ 'ਚ ਜ਼ਿਆਦਾ ਭੀੜ ਨਹੀਂ ਹੁੰਦੀ। ਤਾਂ ਲੈਂਦੇ ਹਾਂ ਭਾਂਡੇ ਤੇ ਫਿਰ
ਕਰਦੇ ਹਾਂ ਲੰਗਰ। ਫਿਰ ਲੰਗਰ ਸ਼ੁਰੂ ਕਰਦਾ ਹਾਂ ਵਾਹਿਗੁਰੂ ਦਾ ਨਾਮ ਲੈ ਕੇ। ਇਹਦੇ ਪ੍ਰਸ਼ਾਦਾ ਹੈ ਤੇ ਦਾਲ ਹੈ, ਹੋਰ ਵੀ ਕੁਝ ਆਂਦਾ ਹੈ ਤਾਂ ਮੈਂ ਦਿਖਾਨਾ। ਲੰਗਰ ਕਰ ਲਿਆ ਮਿੱਤਰੋ, ਹੁਣ ਚੱਲਿਆ ਹਾਂ ਜੂਠੇ ਬਰਤਨ ਦੇਣ ਤੇ ਉਸ ਤੋਂ ਬਾਅਦ ਫਿਰ ਚਾਹ ਦਾ ਲੰਗਰ ਛਕਾਂਗੇ। ਆ ਚੱਲ ਰਹੀ ਹੈ ਜੂਠੇ ਬਰਤਨਾਂ ਦੀ ਸੇਵਾ। ਆਹ ਦੇਖੋ, ਸਾਰੇ Singh ਲੱਗੇ ਹੋਏ ਨੇ, ਸੇਵਾ ਕਰਦੇ ਨੇ। ਹੁਣ ਚੱਲਦਾ ਹਾਂ ਚਾਹ ਦਾ ਲੰਗਰ ਕਰਦਾ। ਚਾਹ ਦਾ ਇੱਥੋਂ ਲੈਣੇ ਹਾਂ ਬਾਟਾ ਤੇ ਕਰਦਾ ਹਾਂ ਚਾਹ ਦਾ ਲੰਗਰ। ਮਿੱਤਰੋ, ਚਾਹ ਤਾਂ ਪੀਣੀ ਪੈਣੀ, ਜੋ ਮਰਜ਼ੀ ਹੋ ਜਾਏ, ਤੁਹਾਨੂੰ ਪਤਾ ਹੀ ਹੈ ਮੇਰਾ ਚਾਹ ਦਾ ਲੰਗਰ ਮੇਰਾ ਹਰ ਜਗ੍ਹਾ ਚੱਲਦਾ ਹੈ। ਲਓ ਜੀ, ਲੈ ਲਈ ਚਾਹ ਤੇ ਹੁਣ ਛਕਦੇ ਆ ਲੰਗਰ ਚਾਹ ਦਾ। ਤੁਹਾਨੂੰ ਪਤਾ ਹੀ ਹੈ, ਆਪਾਂ ਚਾਹ ਦਾ ਲੰਗਰ ਤਾਂ ਛਕਣਾ ਹੀ ਹੁੰਦਾ ਹਰ ਜਗ੍ਹਾ। ਐਜ਼ ਯੂਜੂਅਲ ਮੇਨ ਆਈਟਮ ਹੈ ਚਾਹ ਸਾਡੀ। ਪੂਰੀ ਸੇਵਾ ਚੱਲ ਰਹੀ ਹੈ ਤੇ ਵਾਪਸੀ ਦਾ ਰਸਤਾ ਹੈ। ਸਾਹਮਣੇ ਗੇਟ ਤੇ ਲਿਖਿਆ ਹੈ, Guru ਜੀ ਨੇ ਖੂਹ ਤੋਂ ਜਲ ਛਕਿਆ ਤੇ ਜੰਡ ਹੇਠ ਆਰਾਮ ਕੀਤਾ। ਇੱਥੇ ਬਾਬਾ ਦਇਆ Singh ਜੀ, ਬਾਬਾ ਧਰਮ Singh ਜੀ ਅਤੇ ਬਾਬਾ ਮਾਨ Singh ਜੀ ਆ ਕੇ ਮਿਲੇ Guru Singh ਜੀ। ਮਿੱਤਰੋ, ਵੀਡੀਓ ਵਧੀਆ ਤੋਂ ਵਧੀਆ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਜੇ ਵੀਡੀਓ ਅੱਛੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਔਰ ਸ਼ੇਅਰ ਜ਼ਰੂਰ ਕਰ ਦਿਓ। ਹੁਣ ਆਪਣੇ ਦਾਸ ਗੁਰਵਿੰਦਰ Singh ਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।